ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਜਾਣੇ ਗੁੱਡ ਐਲ ਵੈਲ ਸ਼ੈਲ। ਸੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਗੁੱਡ ਮਾਰਨਿੰਗ ਦੀ ਸ਼ੁਰੂਆਤ ਮਨਵੀਰ ਸਨਵੀਰ ਦੋਨਾਂ ਨਾਲ ਹੀ ਕਰੀ ਦੀ ਆ। ਇੱਧਰ ਸਨਵੀਰ ਨਾਲ ਅੱਜ ਹੋਈ ਆ। ਆਹ ਤੇ ਇਹ ਮੈਨੂੰ ਕਹਿੰਦਾ ਪਾਪਾ ਮੇਰੇ ਨਾਲ ਖੇਡ। ਮੈਂ ਨਾ ਖੇਡਦਾ ਸੀਗਾ, ਇਹ ਸ਼ੈਤਾਨੀਆਂ ਕਰਦਾ, ਮੁੰਡਾ ਚਾਦਾ ਸ਼ੈਤਾਨੀਆਂ ਕਰਦਾ। ਇਹ ਮੇਰੇ ਤੋਂ ਤੇ ਮੰਮੀ ਤੋਂ ਬਗ ਇਲਾਵਾ ਤੇ ਪ੍ਰੀਤ ਕੋ ਬਹੁਤ ਘੱਟ ਜਾਂਦਾ ਇਹ। ਪ੍ਰੀਤ ਕਿਉਂਕਿ ਚੱਕਦੀ ਸਾਡੇ ਘੱਟ ਹੈ ਇਹਨੂੰ, ਸਾਡੀ ਮੰਮੀ ਜ਼ਿਆਦਾ ਖਿਆਲ ਰੱਖਦੀ ਆ। ਖਿਆਲ ਤਾਂ ਇਹਦਾ ਮੈਂ ਵੀ ਪ੍ਰੀਤ ਜਿੰਨਾ ਹੀ ਰੱਖਦਾ, ਵੈਸੇ ਇੱਦਾਂ ਵੀ ਪਤਾ ਨਹੀਂ ਥੋੜ੍ਹਾ ਜਿਹਾ ਨਾ ਜਿੱਦਾਂ ਮੈਨੂੰ ਮੇਰੇ ਕੋਲ ਆ ਜਾਂਦਾ ਪਤਾ ਨਹੀਂ। ਸੋ ਅੱਜ ਬਲੌਗ ਨਾਲ ਬਣੇ ਰਹੋ, ਕਰਦੇ ਹਾਂ ਗੱਲਬਾਤ। ਮੰਮੀ ਕੋਲ ਪਹੁੰਚਦੇ ਹਾਂ। ਪਰ ਮੰਮੀ ਮੈਨੂੰ ਕਹਿੰਦੀ ਕੰਮ ਕਰ ਲਵਾਂ ਮਾੜਾ ਜਿਹਾ ਮੈਂ ਵੀ, ਤੇ ਮੰਮੀ ਉੱਧਰ ਲੱਗੀ ਪਈ ਆ ਕਿਚਨ ਦੇ ਵਿੱਚ ਤੇ ਪ੍ਰੀਤ ਲੱਗੀ ਪਈ ਆ ਕਮਰੇ ਵਿੱਚ ਰਜਾਈਆਂ ਵਗੈਰਾ ਸਾਫ਼ ਸਹੀ ਕਰਨ ਜੋ ਵੀ। ਤੇ ਬਾਕੀ ਆ ਸਾਡੇ ਕੋਲ ਲੱਗੇ।
ਅੱਜ ਬਣਾਏਂਗੇ ਜੀ, क्या बनाएंगे? अम्मा बनाएंगे अंडा।
ਹੈਂ?
अंडा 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 बनाएंगे हम अंडा।
ਆਂਡਾ ਬਣਾਉਣਾ ਇੱਥੇ। ਹਾਂਜੀ, ਕੀ ਕਰਦਾ ਪਿਆ ਇਹ? ਉੱਠ ਗਿਆ? ਚਲੋ ਵੀ ਉੱਠ ਗਿਆ, ਵਧੀਆ ਗੱਲ।
ਤਾਂ ਵੱਡਾ ਵਾ।
ਨੰਨੂ ਦੇ ਕੱਪੜੇ ਪਾਲੇ ਛੋਟੇ ਨੇ। ਹਾਂ ਹੈ
ਕਹਿੰਦਾ ਪਾ
ਕਹਿੰਦਾ ਪਾਲਾ।
ਦੁੱਧ ਤੂੰ ਲਿਆਂਦਾ, ਦੁੱਧ ਲਿਆਉਣ ਵਾਲਾ ਲੈ। ਦੇਖ ਹੁਣ ਤੇਰੇ ਮੁੰਡੇ ਦੇ ਪਾਉਂਦਾ ਨਾ, ਜਦੋਂ ਇਹਨੂੰ ਮੈਂ ਕਿਹਾ ਉਦੋਂ ਪਿਲਾਇਆ ਨਹੀਂ ਇਹਨੇ।
ਹੈ ਅੱਛਾ,
ਉਦੋਂ ਏਦਾਂ ਬੋਤਲ ਰੱਖ ਕੇ ਤੇ ਦੌੜ ਗਿਆ।
ਏਦਾਂ ਕਰਦਾ ਸੀ, ਹੁਣ ਉਹਨੂੰ ਪਿਲਾਉਂਦਾ ਉਹਦੇ।
ਕਹਿੰਦਾ ਮੈਂ ਨਹੀਂ ਪਿਲਾਉਣਾ।
ਚੱਲ ਪਿਲਾ ਲਾ, ਪਿਲਾ ਲਾ, ਪਿਲਾ ਲਾ।
ਹੁਣ
ਡੋਰ ਓਪਨ ਕਰ।
ਜੇ ਪਾਣੀ ਨਹੀਂ। ਆਜਾ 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 ਆਜਾ।
ਯਾ ਆਹ ਹੱਥ ਨਹੀਂ ਲਾਈਦਾ ਹੁੰਦਾ ਪਾਗਲ। ਦੇਖੋ ਤੂੰ, don't touch. ਬਾਹਰ ਨੂੰ ਖੋਲੋ ਇਹਨੂੰ, ਖੁੱਲ ਜਾਣਾ ਹੁਣ।
ਮੁੜੀ ਗੁੱਸਾ ਕਿੰਨਾ
ਕਿੱਦਾਂ ਲੱਗਾ ਜਿੰਮ ਆ ਕੇ?
ਬਹੁਤ ਵਧੀਆ, ਮੈਨੂੰ ਪਤਾ ਨਹੀਂ ਸੀਗਾ।
ਹੈ ਵਧੀਆ ਲੱਗਾ?
ਮਾਂ ਜਾ ਮਾਂ।
ਉਹ ਧਿਆਨ ਨਾਲ ਪਾਗਲ।
ਤੁਹਾਨੂੰ ਤੁਸੀਂ ਧਿਆਨ ਨਾਲ, ਮੇਰਾ ਕੋਈ ਨਾ।
ਮੈਨੂੰ ਇੱਥੇ ਕੀ ਹੋਇਆ? ਉਹ ਕਿੱਥੇ ਚੜ ਗਿਆ ਦੇਖੋ ਉਹਦੇ ਟ੍ਰੈਡਮਿਲ ਤੇ। ਪਲੀਜ਼ ਬੇਟਾ, don't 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 save, don't save ਧੱਕਾ ਜਾਵੇ।
ਪਾਪਾ ਚਾਦਾ ਨਹੀਂ ਚਾਦਾ।
ਨੋ ਨੋ ਚਾਚਾ
ਨਹੀਂ ਚੱਲਦਾ ਹੈ।
ਹੈ
ਹਾਂਜੀ, ਅੱਗੀ ਬੇਟਾ ਨਹੀਂ ਹੋ, ਅੱਗੀ ਬੇਟਾ ਨਹੀਂ ਹੋਈ।
ਕਿੱਦਾਂ ਕੀ?
ਇਹਦੀ ਬੈਟਰੀ ਲੋ ਹੋਈ।
ਹਾਂ, ਬੈਟਰੀ ਲੋ ਹੋਈ ਇਹਦੀ। ਇੱਕ ਰੀਲ ਬਣਾਵਾ। ਅੱਜ ਲਾਗੇ ਖੜੇ ਦੇ। ਚੱਲ ਮੈਂ ਸਟਾਰਟ ਕਰਤੀ।
ਬਾਹਰ ਹਨੇਰਾ
ਬਸ
ਹਨੇਰਾ
ਮੇਰਾ
ਭੈਣ ਦੀ ਖੁੱਦੀ
ਹਨੇਰਾ।
ਆ ਬੜੇ ਨੂੰ ਮੈਂ ਗੁੱਟ ਦੇਖ ਮੇਰਾ ਸੈੱਟ ਹੁੰਦਾ। ਬੈਠ ਗੱਡੀ, ਬੈਠ ਗੱਡੀ 'ਚ। ਕੀ ਕਰਦੀ ਪਈ?
ਇਸ ਲੋ ਵੀ ਰੈਡੀ ਹੋ ਗਿਆ ਜਿਮ ਲਈ, ਆਪਾਂ ਚੱਲੇ ਹਾਂ ਜਿਮ। ਮੇਰੇ ਨਾਲ ਚੱਲੀ ਅੱਜ ਪ੍ਰੀਤ in first day in gym. ਨਾਲ ਚੱਲਾ ਮਨਵੀਰ। ਮਨਵੀਰ ਕਿੱਥੇ ਚੱਲਾ ਹੈ?
ਤੂੰ ਏਦਾਂ ਕਰ ਦੇ, ਏਦਾਂ।
ਉਹ ਦੂ ਗਾਇਸ, ਸੋ ਆਪਾਂ ਚੱਲੇ ਜਿਮ। ਪਹਿਲਾਂ ਮੁੰਡੇ ਨੂੰ ਦੁੱਧ ਦੇਣਾ, ਦੁੱਧ ਦੇ ਦਈਏ।
ਪਹਿਲਾਂ ਆਪਾਂ ਉਹਦਾ ਦੁੱਧ ਦੁੱਧ ਹੈ ਪ੍ਰੋਟੀਨ ਵਾਲਾ, ਇਹ ਜਿਹੜਾ ਖਤਮ ਹੋ ਚੁੱਕਿਆ, ਕਿਉਂਕਿ ਹੁਣ ਅਸੀਂ ਦਿੰਦੇ ਆ ਉਹਨੂੰ ਗਾਂ ਦਾ ਦੁੱਧ, ਹਨਾ? ਗਾਂ ਦਾ ਦਿੰਦੇ ਕਿ ਮੱਝ ਦਾ?
ਇਹ ਗਾਂ ਤੇ ਮਾਂ ਦਾ ਦੁੱਧ।
ਹਾਂਜੀ।
ਚੱਲ ਚੱਲ ਜਲਦੀ ਕਰ ਵੀਰੇ, ਮਿਕਸਿੰਗ
ਸੋ ਹੁਣ ਆਪਾਂ ਕੋ ਦੁੱਧ ਦੇ ਦਈਏ ਤੇ ਪਹਿਲਾਂ ਗਰਮ ਤਾਂ ਹੋ ਲੈਣ ਦੋ ਪਾਣੀ।
ਹੋਇਆ ਨਹੀਂ, ਘੱਟ ਗਰਮ ਕਰ ਲਓ ਜਨਾਬ, ਜਿੰਨਾ ਕੁ ਉਹਨੂੰ ਚਾਹੀਦਾ ਆ।
ਵਾਹ, ਹੋ ਗਿਆ।
ਦਿਮਾਗ ਵਰਤੋ, ਜਿੱਦਾਂ ਆਪਾਂ ਨੂੰ ਕਾਹਲੀ ਹੋਵੇ ਜਾਂ ਕੁਛ ਹੋਵੇ, ਬੰਦਾ ਪਾਣੀ ਘੱਟ ਕਰ ਲਵੇ, ਉਹ ਜਲਦੀ ਗਰਮ ਹੋ ਜਾਏਗਾ। ਜਿੰਨਾ ਪਾਣੀ ਜ਼ਿਆਦਾ ਹੋਊ ਉਨਾ ਲੇਟ ਗਰਮ ਹੋਏਗਾ।
ਮਨੇ ਬੋਤਲ ਲੈ ਗਏ ਪਾ ਦੀ। ਹੋਰ ਹੋ ਗਿਆ, ਹੋ ਗਿਆ। ਹਾਂ, ਆ ਜਾਓ।
ਪਾਗਲ ਤਾਂ ਨਹੀਂ ਹੋ ਗਈ?
ਜਿਮ ਚੱਲੀ ਆ ਭਰਾ, ਜਲਦੀ ਕਰ ਜਲਦੀ।
ਅਮ ਮੇਰੇ ਜਿੰਮ ਦੇ ਵਿੱਚ ਜਿਹੜਾ ਗੱਡੀ 'ਚ ਡੱਬਾ ਪਿਆ ਇੱਕ,
ਓਹੋ, ਮੇਰੀ ਜਿਮ ਲੇਟ ਹੋਈ ਜਾਂਦੀ।
ਉਹ ਜਿੰਮ ਤੇਰੇ ਮੱਛਾ ਚ ਕਾ ਵਿੱਚ ਪਿਆ ਵਾ।
ਹਾਂ, ਉਹ ਵਿੱਚ ਪਿਆ, ਵਿੱਚ ਪਿਆ ਡੱਬਾ। ਹਾਂ, ਵਿੱਚ ਪਿਆ ਡੱਬਾ।
ਠੀਕ ਆ,
ਜਿਮ ਜਾਣਾ ਜ਼ਰੂਰੀ ਆ, ਪਤਾ ਕਿ ਮੈਂ ਮਿਸ ਨਹੀਂ ਕਰਦੀ।
ਮੈਂ ਲੱਗਾ ਹੀ ਕਹਿਣ, ਮੈਂ ਤੇ ਮੈਂ ਮਾਰਾ ਛੇਤਰ ਪਿਆ।
ਹਾਂ,
ਚੱਲ ਇੰਨਾ ਕਾਮਨ ਆ, ਚੱਲ ਕੋਈ ਗੱਲ ਨਹੀਂ, ਚੱਲ ਚੱਲਦਾ ਮੈਂ
ਝਾੜ ਦੇ ਸਾਰਾ।
ਬਾਬਾ ਪੂਰਾ ਹੀ ਆ ਜਿੰਨਾ ਕੁ ਦੁੱਧ।
ਖੁੱਲਾ ਕਰ ਦੇਵੇ ਥੋੜਾ ਜਿਹਾ।
ਆ ਕੀ ਕਰਦਾ, ਆ ਕੀ ਕਰਦਾ, ਆ ਕੀ ਕਰਦਾ ਹੈ?
ਨੰਨੂ ਦੇ ਪਈ, ਇਹ ਨੰਨੂ ਦੇ ਪਈ।
ਜੋ ਹੱਥ ਹੁੰਦਾ ਮੂੰਹ ਚੋਂ ਕੱਢ ਕੇ ਤੂੰ ਗੰਦ ਪਾਉਣ ਲੱਗ ਪੈਂਦਾ।
ਦੇਖ ਤਾਂ।
ਕਰ ਫੇ, ਕਰੇਗਾ ਕਰੇਗਾ ਤਾਂ ਮੂੰਹ ਚੋਂ ਪਾ ਕੇ ਸਿੱਟੇਗਾ ਥੱਲੇ ਹੈ? ਫਿਰ ਏਦਾਂ ਕਦੇ ਕਰਦਾ ਹੈ? ਇੱਧਰ ਮੂੰਹ ਕਰ, ਕਰਕੇ ਵੇਖ ਤੂੰ ਕਿੱਦਾਂ ਕਰਦਾ। ਪਿੱਛੋਂ ਤੂੰ ਘਰਦਿਆਂ ਨੂੰ ਤੰਗ ਕਰੂ, ਬਾਅਦ ਚੋਂ ਹੀ ਬੰਦਾ ਬਾਹਰ ਅੰਦਰ ਚਲ ਗਿਆ।
ਉਹੀ ਤਾਂ ਗੱਲ ਆ। ਹੂੰ, ਆ ਲੋ।
ਮੈਂ ਇਹਨੂੰ ਰੱਖੂ ਡਾਂਗ ਵਾਂਗੂ ਸਿੱਧਾ ਹੈ।
ਆਹ ਤੇ ਸੂਟ ਕਿੰਨਾ ਸੋਹਣਾ ਲੱਗਾ ਇਹਦੇ। ਸੂਟ ਦੇਖੋ ਕਿੰਨਾ ਸੋਹਣਾ ਮਨਵੀਰ ਦਾ ਆ ਇਹ।
ਆਹੋ ਹੈ, ਆਹ ਆ ਗਿਆ ਪੂਰਾ।
ਹਾਂ, ਮਨਵੀਰ ਦਾ ਆ ਤੇ ਕਿੰਨਾ ਸੋਹਣਾ ਲੱਗਾ।
ਚਲੀਏ ਜਮਾ
ਚਲੋ ਨੰਨੂ, let's go. ਮੇਰਾ ਫੋਨ ਤੁਹਾਡੇ ਕੋਲ ਆ?
ਉਹ ਆਹੋ ਚਲੋ ਮਨੂ ਅੱਜ ਚਲੀਏ।
ਉਹ ਬ- ਬੂਹਾ ਲਾ ਦਿਓ।
ਮੰਮਾ ਓਕੇ, ਲਵ you. ਉਹ ਦੇ ਦੇ ਉਹ ਮੰਮੀ ਨੂੰ ਮੋਬਾਈਲ ਫੋਨ ਦੂਆ, ਉਹ ਅੰਦਰ ਪਿਆ।
ਓਕੇ ਜੀ, ਕਿੱਥੇ ਆ ਗਏ ਹੋ?
ਅਸੀਂ ਚੱਲੇ ਆ ਫਰੂਟ ਲੈਣ ਤੇ ਜਿੰਮ ਤੋਂ ਬਾਅਦ ਫਰੂਟ ਲੈਣੇ ਸੀਗੇ, ਹੋਰ ਕੀ ਲੈਣਾ ਆਪਾਂ?
ਫਰੂਟ ਆਪਾਂ ਇੱਕ ਦੁਕਾਨ ਤੇ ਜਾਣਾ।
ਇੱਕ ਸ਼ਾਪ ਤੇ ਜਾਣਾ ਤੇ ਹੋਰ ਆਪਾਂ ਨੂੰ ਕੋਈ ਕੰਮ ਹੈਗਾ?
ਹਾਂਜੀ। ਨਹੀਂ, ਹੋਰ ਕੋਈ ਕੰਮ ਨਹੀਂ ਆਪਾਂ ਨੂੰ, ਬਸ ਸਿਰਫ ਇੱਕੋ ਕੰਮ।
ਇੱਕ ਅਸੀਂ ਬਾਲਾਂ ਬੂਲਾ ਬਾਲਾਂ ਮੇਰੇ ਹੇਅਰਸ ਵਾਲੇ ਡਿਸਕਸ ਕਰਦੇ ਸੀ, ਇਹਦਾ ਕੁਝ ਕਰਾਇਆ ਜਾਵੇ, ਇਹਨੂੰ ਆਪਣੀਆਂ ਮੁੱਛਾਂ ਵਗੈਰਾ ਕੁਝ ਕੀਤਾ ਜਾਵੇ, ਨਹੀਂ ਤਾਂ ਹਲਕੀਆਂ ਹੁਲਕੀਆਂ ਕਰਾਈਆਂ ਜਾਣ, ਮੂੰਹ ਮਾ ਥੋੜਾ ਸੋਹਣਾ ਲੱਗੇ। ਐਦਾਂ ਵੀ ਮੈਨੂੰ ਕਾਫੀ ਟਾਈਮ ਹੋ ਗਿਆ, ਕਾਫੀ ਲੋਕ ਮੈਸੇਜ ਇਹ ਕਰਦੇ ਸੀ ਤੇ ਵਿਕਰਮ ਭਾਜੀ ਪਹਿਲੇ ਜਿਹੇ, ਮਤਲਬ ਪਹਿਲੇ ਵਰਗਾ ਜਿੱਦਾਂ ਮੈਂ ਪਹਿਲਾਂ ਮੇਰਾ ਹਿਸਾਬ ਥੋੜਾ ਵਧੀਆ ਸੀ। ਮੈਂ ਚਲੋ ਚਲੋ ਆਪਾਂ ਕਹਿੰਦਾ ਕਹਿੰਦਾ ਨਹੀਂ ਮੈਂ ਜ਼ਿਆਦਾ ਵੀ ਕਹਿਣਾ ਆਪਣੇ ਆਪ ਨੂੰ ਖਰਾ ਕਹੀ, ਥੋੜਾ ਜਿਹਾ ਮਤਲਬ ਸੋਹਣਾ ਸੁਨੱਖਾ ਸੀਗਾ ਹਨਾ।
ਸੋਹਣਾ ਸੁਨੱਖਾ।
ਕਾਰੋਬਾਰ 'ਚ ਚਲੋ ਪੈਣ ਦੇ ਚੱਕਰ ਦੇ ਵਿੱਚ ਥੋੜਾ ਜਿਹਾ ਮੇਰਾ ਮਤਲਬ ਰੰਗ ਢੰਗ ਬਦਲ ਗਿਆ ਹਨਾ।
ਆਹ ਕੌਣ
ਤੇ ਬਾਕੀ ਇੱਕ ਕੁੜੀ ਮੈਨੂੰ ਕਹਿੰਦੀ ਵੀ ਨਸ਼ੇ 'ਚ ਆ ਫੁੱਲ, ਆਈਡੀ ਮੁੰਡੇ ਦੀ ਹੀ ਹੈ, ਕੋਈ ਕੁੜੀ ਸੀ, ਮੈਨੂੰ ਇੰਨਾ ਪਤਾ। ਚਲੋ ਠੀਕ ਆ, ਮੈਂ ਕਹਿ ਦਿੰਦਾ ਵੀ ਹਾਂ ਵੀ ਮੈਂ ਨਸ਼ੇ ਦੇ ਵਿੱਚ ਆ, ਮੈਂ ਬੜਾ ਨਸ਼ਾ ਕਰਦਾ, ਮੈਂ ਭਰਾਵਾ ਬੜਾ ਕੁਝ ਖਾਂਦਾ, ਮੇਰਾ ਸਭ ਕੁਝ ਛੱਡਦਾ ਥੋੜ੍ਹਾ ਕੁਝ ਵੀ, ਮੈਂ ਜੋ ਹੱਥ ਆਵੇ ਬਸ ਅੰਦਰ ਹੀ ਜਾਂਦਾ ਆਪਣੇ ਦਾ, ਹਨਾ।
ਬਸ ਦੇ ਕੇ ਜਾਂਦੇ ਨਾ, ਬਸ ਤੁਸੀਂ ਦੇ ਜਾਂਦੇ ਆਪਾਂ ਖਾ ਲਈਦਾ।
ਹਾਂ ਬਸ ਤੁਸੀਂ ਦੇ ਕੇ ਜਾਂਦੇ ਮੈਨੂੰ, ਮੈਂ ਖਾ ਲੈਂਦਾ। ਮੈਂ ਕਰਦਾ ਨਸ਼ਾ, ਮੈਂ ਠੋਕ ਕੇ ਕਰਦਾ, ਕੋਈ ਸ਼ੱਕ ਨਹੀਂ।
ਬਸ ਤੁਸੀਂ ਦੇ ਕੇ ਜਾਣੇ ਨਾ ਉਹ ਵਾਲਾ ਨਸ਼ਾ।
ਮੇਰੀ ਗੱਲ ਸੁਣ, ਮੇਰੀ ਗੱਲ, ਹਾਂ ਮੈਂ ਕਰਦਾ, ਫੇਰ ਕੋਈ ਸ਼ੱਕ ਇਹ ਚ ਕੋਈ ਕੋਈ ਇਹ ਚ ਕੀ ਦਿੱਕਤ ਆ ਕੋਈ? ਹਾਂ ਮੈਂ ਬਹੁਤ ਕੁਝ ਖਾਂਦਾ, ਤੋਲਾ ਤੋਲਾ ਅਫੀਮ ਅਸੀਂ ਖਾ ਜਾਈਦੀ ਆ ਪੂਰੇ ਨੌਆਂ ਦਿਨਾਂ ਅੱਠਾਂ ਦਿਨਾਂ ਦੇ ਵਿੱਚ ਵਿੱਚ।
ਕੀ ਆ ਯਾਰ,
ਕਿਸੇ ਵੇਲੇ ਤੋਲਾ ਇੱਕ ਦੋ ਇੱਕ ਅੱਧਾ ਯਾਰ ਆ ਜਾਵੇ ਤਾਂ ਚਾਰਾਂ ਦਿਨਾਂ ਚ ਮੁੱਕ ਜਾਂਦਾ ਆ। ਕੋਈ ਸ਼ੱਕ? ਐਵੇਂ ਹੀ ਯਾਰ,
ਸ਼ੱਕ ਹੁਣ ਦੱਸ ਸਕਦੇ ਹੋ ਤੁਸੀਂ ਕੋਈ ਸ਼ੱਕ?
ਕੋਈ ਸ਼ੱਕ ਨਸ਼ੇ 'ਚ ਰਹਿੰਦਾ, ਕੋਈ ਸ਼ੱਕ?
ਸ਼ੱਕ?
ਇਹਦੇ ਇਹਦੇ ਨੇ ਵੀਡੀਓ ਵੇਖਣਾ ਪਤਾ ਉਹਨਾਂ ਨੇ ਵੀ ਇੱਥੇ ਆਪਾਂ ਗਾਣੇ ਗਾਉਂਦੇ ਦੋਨੇ ਜਾਣੇ, ਉਹ ਵੀ ਅਖੇ ਕਹਿਤਾ ਕਿ ਨਸ਼ੇ 'ਚ ਗੱਲ ਹੈ।
ਹਾਂਜੀ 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 ਹਾਂਜੀ।
ਵਾਹ ਜੀ, ਮੈਂ ਕਿਹਾ ਠੀਕ ਹੈ ਜੀ।
ਲਓ ਜੀ, ਲਓ ਜੀ, ਲਓ ਜੀ, ਇੱਧਰ ਦੇਖੋ ਰਸ਼ ਤੁਸੀਂ, ਉਹ ਦੁਨੀਆ ਨੂੰ
ਪਾਪਾ ਪਾਪਾ ਜਾਣਿਆ
ਹੈ
ਵੀ ਕੋਈ ਇਗਨੋਰ ਕਰ ਦਿਆ ਕਰੋ ਤੁਸੀਂ।
ਪਾਪਾ ਜਾਣਿਆ।
ਛੁੱਚ।
ਆ ਕਿੰਨਾ ਵਧੀਆ ਲੱਗਦਾ
ਮੈਂ ਕਿਹਾ ਐਂਡ ਲੱਗਦਾ, ਮੈਂ ਕਿਹਾ ਐਂਡ ਲੱਗਦਾ।
ਹੈ। ਸਾਰਿਆਂ ਨੂੰ ਪੁੱਛਦਾ ਮੈਂ ਕੀ ਹਿਸਾਬ ਕਿਤਾਬ ਆ, ਹੈ
ਗਾਇਜ਼, ਇਹ ਕੀ ਚੀਜ਼ ਲੱਗ ਰਹੀ ਤੁਹਾਨੂੰ?
ਦੱਸਿਓ ਉਹਦਾ ਕੀ ਆ।
ਕੋਕਾ ਕੋਲਾ
ਕੋਕਾ ਕੋਲਾ ਨਹੀਂ, ਕੋਕਾ ਆ।
ਨਹੀਂ, ਇੱਕ ਵਾਰੀ ਚੰਗੀ ਤਰ੍ਹਾਂ ਦਿਖਾ ਦੇ ਕਿੱਦਾਂ ਦਾ ਲੱਗਦਾ, ਦੱਸਿਓ ਮੈਨੂੰ, ਇੱਕ
ਕੋਕਾ।
ਮੈਂ ਕਹਿੰਦੀ ਆਹ
ਕੀ ਓਰੀਜਨਲ ਕਿ ਡੁਪਲੀਕੇਟ?
ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ, ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ।
ਡੁਪਲੀਕੇਟ। ਆਏ ਬਹੁਤ ਸੋਹਣਾ ਲੱਗਾ, ਬਹੁਤ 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 ਸੋਹਣਾ ਲੱਗਾ। ਇਹਨੂੰ ਕੱਢ ਮੂੰਹ ਚੋਂ ਪੁੱਤ। ਜੀ ਗਾਇਜ਼, ਆਹ ਦੇਖੋ ਵੀ ਉੱਪਰ ਦੇਖੋ ਕਿੰਨਾ ਜ਼ਿਆਦਾ ਰਸ਼ ਪੈ ਰਿਹਾ ਆ। ਦੇਖੋ
ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ ਸਾਲਾ ਕਿੰਨਾ
ਪਾਪਾ, ਟਾਈਮ ਦੱਸੋ ਉਹਨੂੰ।
ਬਾਰਾਂ ਵੱਜ ਗਏ।
ਮਤਲਬ ਕੱਚਾ ਕਰੀ। ਚਲੋ ਚਲੋ।
ਅੱਛਾ, ਘਰੇ ਚੱਲੋ ਕਹਿੰਦਾ। ਅੱਛਾ ਅੱਛਾ, ਕਹਿੰਦਾ ਘਰੇ ਚੱਲੋ ਫੇ।
ਮੈਂ ਯਾਰ ਸੋਚਦਾ ਪਿਆ ਵੀ ਆਪਾਂ ਘਰ ਬਣਾਉਣ ਬਾਰੇ ਸੋਚਦਾ ਵੀ ਮੈਂ ਵੀ ਆਪਾਂ ਕਿੱਦਾਂ ਮਤਲਬ ਫਟਾਫਟ ਤਿਆਰ ਕਰ ਲਈਏ, ਮੈਂ ਤਰੀਕੇ ਜਿਹੇ ਨਾਲ ਨਾ ਸੋਚ ਸਮਝ ਕੇ ਵੀ।
ਹੁਣ ਦਿਲ ਤਾਂ ਕਰਦਾ ਵੀ ਆਪਾਂ ਜਲਦੀ ਜਲਦੀ ਸਟਾਰਟ ਕਰੀਏ, ਪਰ ਕੀ ਕਰੀਏ ਹੁਣ ਆਪਾਂ।
ਮੇਰਾ ਇਰਾਦਾ ਆਪਾਂ ਏਦਾਂ ਕਰਦੇ ਆ ਪ੍ਰੀਤ, ਇੱਕ ਬੈਂਕ ਆ, ਉਹਦੇ ਵਿੱਚ ਲੋਨ ਲਈਏ ਤਿੰਨ ਚਾਰ ਲੱਖ ਦਾ।
ਹੂੰ
ਬਾਗ
ਤਿੰਨ ਤਿੰਨ ਕੁ ਲੱਖ ਦਾ
ਬੈਂਕ ਕਿਹੜੀ ਆ?
ਬਾਗ ਬਾਗ ਕਿੱਥੇ ਕੋ ਜਗ੍ਹਾ ਖਾਣੀ ਪੜੀ ਕਿੱਥੇ ਚਾਕਾ
ਆਪਾਂ ਲੋਨ ਲੈ ਲਈਏ ਤਾਂ ਆਪਣਾ ਪੂਰਾ ਡਨ ਆ, ਡਨ, ਬੜਾ ਡਨ ਕੰਮ
ਦੇਖ ਲਓ,
ਲੈ ਚਾਕਾ ਬਿਲਦਾ ਕਰੇ
ਹੈ। ਲਈਏ ਤਿੰਨ ਕੁ ਲੱਖ ਦਾ ਲੋਨ ਹੈ ਤਾਂ ਫਿਰ ਤਿੰਨ ਲੱਖ ਦਾ ਲੋਨ ਲੈ ਲਈਏ ਤਾਂ ਕੱਲ੍ਹ ਨੂੰ ਹੀ ਸਟਾਰਟ ਕਰ ਦਈਏ,
ਦੇਖ ਲਓ ਨਾ ਕਿ ਮੈਨੂੰ
ਚਲੋ
ਬਾਕੀ ਆਪਣਾ ਸਰ ਜਾਣਾ।
ਕੇ ਕਹਾਣੀ ਹੈ ਕਾਨ ਵਾਲ
ਲੋਨ ਤਾਂ ਫਿਰ ਲੋਨ ਤਾਂ ਆਪਾਂ ਨੂੰ ਚੱਕਣਾ ਹੀ ਪੈਣਾ ਘਰ ਵਾਸਤੇ ਨਾ।
ਹੂੰ ਚੱਕ ਹਰ ਕੋਈ ਚੱਕਦਾ, ਕੋਈ ਸ਼ੱਕ ਥੋੜ੍ਹਾ।
ਚਲੇ
ਹਰ ਕੋਈ ਜਦੋਂ ਕੋਈ
ਹੂੰ
ਕਿੰਬੂ ਪਾ
ਚੀਜ਼ ਬਣਾਉਂਦਾ ਨਾ, ਹਰ ਕੋਈ ਲੋਨ ਚੱਕਦਾ, ਆਪਾਂ ਇਕੱਲੇ ਨਹੀਂ ਹੈਗੇ।
ਹੂੰ
ਹਲੇ
ਹੂੰ। ਨਹੀਂ ਨਹੀਂ ਨਹੀਂ।
ਨਾ
ਮੈਨੂੰ ਕੀ ਕੀਤਾ ਪਾਪਾ ਨੇ?
ਨਾ ਮਮਾ ਪਾਪਾ ਓਏ
ਕੀ ਕੀਤਾ ਆ? ਆ ਕਹਿੰਦਾ ਪਿੱਛੇ ਹੋ।
ਕਰਦਾ ਨਹੀਂ ਕਾਹਨੂੰ।
ਇਹ ਤੁਹਾਡੀ ਗੱਡੀ ਦੇ ਕੋਲ ਨਹੀਂ ਕਿਸੇ ਨੂੰ ਆਉਣ ਦਿੰਦਾ।
ਹਾਂ ਪਤਾ ਉਹਨੂੰ
ਚਲੋ ਜੀ, ਇੱਥੋਂ ਲੱਗੇ ਨੇ ਜੀ ਫਰੂਟ ਲੈਣ।
ਨਾੜੀ ਪਾਣੀ ਹੈ, ਨਾੜੀ ਆ ਪਾਣੀ ਹੈ।
ਨਾ ਨੰਨੂ, ਕੀ ਲੈਣਾ?
ਬਾਜੀ
ਆ ਗਿਆ।
ਜਾਓ ਤੁਸੀਂ।
ਮੈਂ ਲਵਾ ਅੰਗੂਰ ਅੰਗੂਰ ਹਤਾਲੇ ਬਾਜੀ
ਹਾਂ,
ਇਹ ਡਾਕਟਰ ਨੈਨੋ ਕਹਿੰਦੀ ਅੱਛਾ ਮੋਟਾ।
ਆ ਲੱਗੇ ਆ ਜੀ ਅਸੀਂ ਫਰੂਟ ਫਰੂਟ ਲੈਣ।
ਦਾ ਮਦਨੇ ਮੋਮੂ
ਕੀ ਲੈਣ ਲੱਗੇ?
ਦੇ ਦੇ ਪਾ।
ਸੱਤ ਰੁਪਏ ਕਿਲੋ ਪਾ ਦੇ ਨਾ।
ਪਾਪਾ ਵੀ ਆਲੋ।
ਕੀ ਲੈਣਾ ਹੈ?
ਪਾਪਾ ਜਾਣਾ ਨਾ ਤਤਲਾ।
ਕੀ
ਲਾ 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 ਦੇ ਦੇ ਖਾਣਾ ਮੁਝੇ।
ਕੀ ਮੰਗਦਾ?
ਤੰਤਲਾ? ਇਹਨੂੰ ਪੁੱਛਿਓ।
ਕੀ ਲੈਣਾ ਹੈ?
ਨਾ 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 ਖਾਣੇ ਵਾਲਾ ਹੈ ਸਾਡੇ ਖਾਣਾ ਨਾ।
ਉੱਚੀ ਬੋਲ।
ਪਾਪਾ ਨਾ ਤਲਾ ਖਾਣਾ ਖਾਣ ਵਾਲਾ। ਨਾ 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 ਕਤਲਾ ਖਾਣਾ।
ਕੀ ਖਾਣਾ? ਕੀ ਖਾਣਾ?
ਤਲਾ ਖਤਲਾ।
ਸੰਤਰਾ, ਤੰਤਰ ਤੰਤਰਾ।
ਗਾਇਸ, ਸਾਡੇ ਘਰ ਦੀ ਚੀਜ਼ ਨਾ ਸਾਰੀ ਵਿਕਰਮ ਖਰੀਦਦੇ ਆ।
ਮੈਂ ਕਿਹਾ ਸਾਰਾ ਕੁਝ ਹੀ ਖਰੀਦਣਾ ਬਾਈ। ਆਹ ਕਿੱਦਾਂ ਲਾਏ ਅਮਰੂਦ? ਜਾਣ ਦਿਆ ਕਰ, ਜਾਣ ਦਿਆ ਕਰ। ਮਹਿੰਗਾਈ ਸਾਨੂੰ, ਮਹਿੰਗਾਈ ਸਾਡੇ ਤੇ ਹੀ ਹੋਣੀ ਆ।
ਆਹ ਦੇਖੋ ਕੀ ਕਹਿੰਦਾ, ਕਹਿੰਦਾ
ਕਹਿੰਦਾ ਸੌ ਰੁਪਏ ਕਿਲੋ, ਕਹਿੰਦਾ ਮਹਿੰਗਾਈ ਹੋ ਗਈ। ਮੈਂ ਕਿਹਾ ਮਹਿੰਗਾਈ ਸਾਡੇ ਤੇ ਹੀ ਹੋਣੀ ਆ।
ਆ ਲੈ, ਕਹਿੰਦਾ ਤੈਨੂੰ ਪਾਪਾ ਫੁੱਲ ਨਹੀਂ ਲੈ ਕੇ ਦਿੰਦੇ ਕਹਿੰਦਾ।
ਲਿਆ ਦੇ ਪਾਈਏ।
ਤੈਨੂੰ ਖਾਤੇ ਕੇ ਪੰਪਾ ਨੂੰ ਕਿੰਨੇ ਕੁਛ ਕੇ ਦੇ ਦੇ।
ਹੈ। ਚਲੋ ਵੀ ਆ ਲੈ ਤੇ ਅਮਰੂਦ ਲੱਗੇ ਜੀ ਲੈ ਕੇ ਆਣ, ਲੈ ਕੇ ਜਾਣ, ਲੈ ਕੇ ਜਾਣ, ਲੈ ਕੇ ਜਾਣ, ਲੈ ਕੇ ਜਾਣ।
ਪਾਪਾ ਮੈਂ ਮੈਂ ਵੀ ਖਾਣਾ। ਪਾਪਾ।
ਜੀ ਜੀ ਆਪਾਂ ਲੈ ਲਿਆ ਜੀ ਔਰੇਂਜ ਔਰ ਅਮਰੂਦ। ਮਨੂ ਕੇ ਔਰੇਂਜ, ਔਰੇਂਜ, ਗੁਆਵਾ,
ਨਹੀਂ ਮੂਰ ਗਾਬਾ ਦਾਦਾ
ਗੁਆਵਾ, ਗੁਆਵਾ,
ਗਾਵਾ ਗਾਵਾ
ਅਮਰੂਦ ਮੈਨੇ ਗੁਆਵਾ,
ਦਾਵਾ
ਅਮਰੂਦ।
ਵਾ ਦਾ
ਤੇਰੀ ਕੈਪ ਸਾਰੀ ਬੱਗੂ ਖਰਾਬ ਹੋ ਗਈ, ਹੁਣ ਤੈਨੂੰ ਲੈ ਕੇ ਦੇਣੀ ਪੈਣੀ ਹੋਰ। ਹਾਂਜੀ, ਕੀ ਕੀ ਲੈ ਲਿਆ?
ਦਵਾ ਦੀ ਟੋਪੀ ਆੜੇ।
ਟੋਪੀਆਂ ਲੈ ਲਈਆਂ।
ਹਾਂ ਟੋਪੀਆ।
ਸੋ ਗਾਇਸ, ਇੱਧਰ ਪਤਾ ਨਹੀਂ ਹੈ ਕੀ ਕੀ ਲਿਆ, ਮੈਨੂੰ ਤਾਂ ਪਤਾ ਨਹੀਂ ਆ। ਮੈਨੂੰ ਸਿਰਫ ਦੋ ਚੀਜ਼ਾਂ ਦਾ ਪਤਾ, ਤੀਜੀ ਚੀਜ਼ ਦਾ ਨਹੀਂ ਆਪਾਂ ਨੂੰ ਪਤਾ ਕੀ ਲਿਆ ਹੈ।
ਪਾਪਾ ਕੀਆ ਦੇ ਕੀਆ ਪਾਪਾ ਨੇ ਮੂੰਹ ਤੋਂ ਨਾ ਮੂੰਹ ਤੋਂ ਪਾਪਾ ਨੇ ਮੂੰਹ ਤੋਂ ਨਾ।
ਆ ਕੇਲੇ ਕਿੰਨੇ ਦਾ?
ਅਮਰੂਦ ਲਿਆ, ਹੋਰ ਕੀ ਲਿਆ?
ਔਰ ਮੇਰੇ ਪਾਪਾ ਨੇ ਸੇਵੇ
ਕਿੰਨੇ ਦੇ ਬਣੇ ਲਾਦੇ
ਪਾਪਾ ਨੇ ਸੇਬ ਲੈ ਕੇ ਦਿਆ ਆਪਕੋ?
ਆ? ਕਿੰਨੇ ਆ?
ਓਕੇ ਗਾਇਸ, ਇਹਨੂੰ ਸੇਬ ਲੈ ਕੇ ਦੀ।
ਹਲੋ ਮਨੋ ਖਟਾ ਲੈ ਕੇ ਮੋਮ ਖਟਾ ਲੈ ਕੇ ਦਿਆ ਜੋ ਵੀ ਆ ਕੇ ਜੋ ਵੀ ਨੋ ਵੀ ਆ
ਹਾਂਜੀ, ਅੱਛਾ,
ਉਹਨਾਂ ਵਾਲਾ ਆ ਆ
ਆਹ
ਜੋ ਵੀ ਆ ਗਿਆ ਕੇ ਵੀ ਆ ਕੇ ਜੋ ਵੀ ਆ।
ਕੇਲੇ ਲੈ ਲਏ ਸਾਰੇ ਹੀ।
ਹਾਂ
ਮੈਂ ਕਿਹਾ ਸਾਰੇ ਹੀ ਦੇ ਦੇ, ਖਾ ਵੀ ਲਈਏ ਇੱਕ ਅੱਧਾ।
ਸਹੀ ਆ। ਓਕੇ ਜੀ, ਓਕੇ।
ਪਾਪਾ ਮੈਂ ਵੀ ਖਾਣਾ।
ਉਹ ਫੜੀ ਟੁੱਟ ਨਹੀਂ ਜਾਂਦਾ ਹੁੰਦਾ।
ਪਾਪਾ ਪਾਪਾ
ਉਹ ਤੇ ਤੂੰ ਨਹੀਂ ਖਾਣਾ ਇਹ।
ਮੈਨੂੰ ਤੂੰ ਨਹੀਂ ਪਤਾ ਇਹ ਖਾਣਾ ਕਿਉਂਕਿ ਠੰਡ ਆ, ਤੂੰ ਨਾ ਹੀ ਖਾ।
ਖਾਣਾ ਮੁਝੇ।
ਮੁਝੇ ਖਾਣਾ ਹੈ, ਕਹਿੰਦਾ ਮੁਝੇ ਖਾਣਾ।
ਪਾਪਾ ਮੁਝੇ ਖਾਣੇ ਦੇ।
ਇੱਕ ਬਿਰਕ ਇੱਕ
ਇੱਕ ਬਾਈਟ ਖਾਣੀ ਬਸ।
ਖਾਓ। ਮਿੱਠੇ ਦੇ ਕਿੰਨੇ? ਮਿੱਠੇ ਕਿੰਨੇ?
ਹੂੰ ਪਾ ਦੋ ਪੈਸੇ।
ਕਿੰਨੇ ਪੈਸੇ ਹੋ ਗਏ? ਪੰਜ ਸੌ। ਪੰਜ ਸੌ
ਪਾਪਾ ਪਾਪਾ ਮੈਨੂੰ ਮੂੰਹ ਤੋਂ ਖਾਣਾ।
ਆ ਲਓ ਬਿਕੋ, ਲੈ ਲਿਆ ਆਪਣਾ ਨਾਰੀਅਲ ਪਾਣੀ।
ਜੀ। ਉਹ ਕੰਮਾ
ਓਕੇ।
ਪਾਪਾ ਮੂੰਹ ਤੇ ਦੇ ਦੇ ਖਾਣਾ ਹੁਣੇ।
ਲੈ ਲੈ ਇੱਕ ਨਾਰੀਅਲ ਪਾਣੀ ਦੇ।
ਪਾਪਾ ਮੂੰਹ ਤੇ ਦੇ ਦੇ ਮੁਝੇ ਖਾਣਾ।
ਉਦਣ ਮੈਂ ਨਾ ਇੱਕ ਇਹਨਾਂ ਨੇ ਨਾ ਨਾਰੀਅਲ ਪਾਣੀ ਲੈ ਕੇ ਗਏ, ਨਾਰੀਅਲ ਪਾਣੀ ਦੇ ਵਿੱਚ ਮਤਲਬ ਬਿੱਕੂ ਢਾਈ ਗਲਾਸ ਨਿਕਲੇ ਉਹ ਚੋਂ।
ਢਾਈ ਨਹੀਂ, ਡੇਢ ਕਿਹਾ ਸੀ।
ਡੇਢ ਨਹੀਂ ਸੀ ਕਿਹਾ, ਢਾਈ,
ਡੇਢ ਇੱਕ
ਪਾਪਾ
ਨਹੀਂ ਨਹੀਂ, ਅੱਧੀ ਦੇ ਦੇ ਬਸ।
ਦੋ ਗਲਾਸ ਚ ਥੋੜਾ ਜਿਹਾ ਉੱਪਰ ਨਿਕਲਿਆ ਸੀ।
ਇੱਕ ਤੇ ਅੱਧਾ ਕਿਹਾ ਸੀ ਮੈਨੂੰ, ਡੇਢ ਕਿਹਾ ਸੀ ਤੂੰ ਪਾਗਲ।
ਮੈਂ ਢਾਈ ਕਿਹਾ।
ਪਾਪਾ
ਇੱਕ ਨਿਕਲਦਾ ਹੁੰਦਾ ਅੱਧਾ, ਤੂੰ ਡੇਢ ਕਿਹਾ ਸੀ।
ਪਾਪਾ
ਇਹ ਬਿੱਕੂ ਦੋ ਗਲਾਸ ਬਿੱਕੂ ਬਹੁਤ ਨਿਕਲੇ, ਮੰਮਾ ਨੂੰ
ਢਾਈ ਗਲਾਸ ਤਾਂ ਬਹੁਤ ਜ਼ਿਆਦਾ ਆ।
ਪਾਪਾ
ਪੁੱਛਿਓ।
ਅੱਛਾ ਤਾਂ ਨਿਕਲ ਗਿਆ ਹੋਊਗਾ। ਆਹ ਕਰਦਾ ਇਹਨੂੰ ਪੁੱਛਾਂ ਹੈ। ਫਰੂਟ ਲੈ ਆ, ਲੈ ਲੈ ਭਰਾਵਾ, ਪੰਜ ਸੌ ਦੇ ਤੇਲੇ ਲੈ ਭਾਈ ਤੇਲੇ।
ਆਪਣੇ ਮੂੰਹ ਤੋਂ
ਆਹ ਦੇਖੋ ਕਿੰਨਾ ਰਸ਼ ਪੈ ਗਿਆ ਗਾਇਸ।
ਅਵੇ ਫਰੂਟ ਤੇਲੇ ਲੈ, ਫਰੂਟ ਕੇਲੇ ਲੈਣੇ ਮੈਂ
ਪਾਪਾ
ਹੈ। ਅੱਛਾ
ਮੈਨੂੰ ਪਾਪਾ
ਹਾਂਜੀ
ਹਾਂਜੀ,
ਆ ਲਓ,
ਲੋ ਵੀ ਡਨ ਹੋ ਗਿਆ। Okay bro, thank you.
ਉਧਰ ਨੂੰ ਆਓ ਪਹਿਲਾਂ ਤੁਸੀਂ, ਰੱਖ ਦੋ ਵਿੱਚ।
ਕਿੱਦਾਂ ਉਸਤਾਦ, ਠੀਕ ਹੋ? ਵਧੀਆ। ਉਹ ਤੁਹਾਡੀ ਭੈਣ ਨੂੰ ਜਾਲੀ ਨਾ ਟੁੱਟ ਗਈ ਹੋਵੇ।
ਟੁੱਟ ਗਈ?
ਨਹੀਂ, ਇਹ ਚ ਨਵੀਆਂ ਲਾਈਟਾਂ ਪਈਆਂ ਨਵੀਆਂ।
ਓਕੇ ਜੀ ਓਕੇ।
ਕਿੱਦਾਂ ਉਸਤਾਦ, ਠੀਕ ਠਾਕ? ਵਧੀਆ। ਇੱਕ ਡੱਕੀ ਖਾਓ ਤੇ ਬਾਕੀ ਨਹੀਂ ਤਾਂ thank you. ਕਹਿੰਦਾ ਖਾਣਾ ਉਹ ਸਾਰੇ ਪਿੱਛੇ ਪਏ ਫਰੂਟ,
ਕਹਿੰਦਾ ਖਾਣਾ। ਆਹ ਤੇ ਕਿੰਨੇ ਲਿਆ ਕੇ ਰੱਖ ਲਿਆ ਫਰੂਟ, ਇਹਦੇ ਲਈ ਲਿਆਂਦੇ ਆ।
ਸਾਰੇ ਫਰੂਟ ਲੈ ਕੇ ਇਹਲੇ ਲਈਦੇ ਆ।
ਇਹਨੂੰ ਇੱਕ ਵੀ ਚੀਜ਼ ਤੋਂ ਤਰਸਣ ਨਹੀਂ ਦਈਦਾ ਹੈਗਾ। ਫਿਰ ਵੀ ਜੇ ਕੋਈ ਕਹਿ ਦੂਗਾ ਨਾ ਵੀ ਤੂੰ ਆਹ ਚੀਜ਼ ਖਾਣੀ ਆ, ਹਾਂ ਮੈਂ ਤਾਂ ਖਾਣੀ ਆ, ਬੰਦਾ ਨਾ ਕਰ ਦਵੇ ਯਾਰ, ਨਾ ਕਰ ਦਵੇ।
ਇਹਦੀ ਨਿਆਣਾ ਨਿਆਣਾ ਇਹਨੂੰ ਤਾਂ ਇਹ ਉਹ ਯਾਰ ਇਹਨੂੰ ਤਾਂ ਨਿਆਣਾ ਕਹਿੰਦੇ ਆ। ਨਿਆਣਾ ਮਤ ਇਹੀ ਹੁੰਦਾ।
ਹਾਂ ਇਧਰੋਂ ਉਹ ਆਉਂਦੀ ਆਲਟੋ, ਪੂਟਰੀ ਆ ਰਹੀ, ਪੂਟਰੀ।
ਭੂੰਡਰੀ ਆਉਂਦੀ ਭੂੰਡਰੀ।
ਪੁੱਤਰੀ ਆਈ ਪੁਲੀ
ਇਹ ਮੈਨੂੰ ਇਹ ਮੈਨੂੰ ਪੂਰੀਆਂ ਗੱਲਾਂ ਦਾ ਜਵਾਬ ਦਿੰਦਾ ਵੇਖੋ। ਨਾ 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 ਨਾ। तो गाइस हम आ चुके हैं भोगपुरी।
ਸੱਚ ਵਿੱਚ ਚਲਾ ਲੈਂਦੀ ਆ ਤੂੰ ਗੱਡੀਆਂ ਨਾ।
हाँ चला लेंगे हैं हम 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 चला लेते हैं, हम चला लेते हैं गाड़ी।
ਜਾਣ ਲੱਗੇ ਚਲਾਈ
सो गाड़ी का इतना बहुत औखा काम नहीं है।
ਵਿੱਚ ਜਿਹੜਾ ਮੈਂ ਮੈਂ ਗੱਡੀ ਜਿੱਦਾਂ ਚਲਾਉਂਦਾ ਆ, ਮੈਂ ਮੈਂ ਤਾਂ ਉਹੀ ਉਦਾਂ ਹੀ ਆ, ਮਤਲਬ ਵੀ ਬੇਫਿਕਰ ਆ ਕੋਈ ਪਾਸੇ ਚ ਮਰਜ਼ੀ ਮੋੜਦੀ।
ਨਹੀਂ ਮੇਰੇ ਤੋਂ ਇਦਾਂ ਨਹੀਂ ਚਲਾਈ ਜਾਣੀ।
ਇਹ ਇਦਾਂ ਵੀ ਹੁਣ ਅੰਦਾਜ਼ਾ ਉਹ ਹੋ ਗਿਆ।
ਹੂੰ ਜਿਹੜਾ ਜਿਹੜਾ ਅਨਟ੍ਰੇਨਡ ਬੰਦਾ ਨਾ, ਨੰਨੂ ਦੀ ਟੋਪੀ ਡੱਗ ਕੇ ਪਿੱਛੇ ਚੱਕਣ ਗਿਆ ਕਿ ਮੇਰੀ ਕਿਤੇ ਚੀਜ਼ ਨਾ ਭੁੱਲ ਜਾਵੇ। ਇੱਕ ਦਿਨ ਨਾ ਬਿੱਕੂ, ਇੱਕ ਦਿਨ ਨਾ ਇਹਦੀ ਟੋਪੀ ਕਿਤੇ ਭੁੱਲ ਆਇਆ, ਕਹਿੰਦਾ ਉਹ ਮੇਰੀ ਟੋਪੀ ਡੱਗੀ।
ਹਾਂ ਹੂੰ
ਗਾਈਸ ਅਸੀਂ ਆ ਗਏ ਹਾਂ ਜੀ ਹੁਣ ਬਾਜ਼ਾਰ, ਬ੍ਰਾਂਡ ਪੁਆਇੰਟ, ਬ੍ਰਾਂਡ ਪੁਆਇੰਟ।
ਬ੍ਰੈਂਡ ਪੁਆਇੰਟ ਉਨੱਤੀ ਲੈ ਦਿਓ ਮੇਰਾ ਫੋਨ।
ਆ ਲਓ ਜੀ, ਆ ਲਓ। ਹਾਂਜੀ ਜੀ,
ਕੈਸੇ ਹੋ ਆਪ? ਓ ਮਾਈ ਗॉड, ਕਿੱਦਾਂ ਫਿਰ, ਠੀਕ ਠਾਕ?
ਹਾਂਜੀ ਹਾਂਜੀ। ਆ ਦੇਖੋ ਗਾਈਸ,
ਹੂੰ ਉਹ ਮੈਨੂੰ ਵੀ ਉਹੀ ਦੇਖਣ ਲੱਗਾ ਸੀ।
अच्छी लग रही है ना, अच्छी लग रही है।
ਫੜੀ ਤਾਂ ਮਾੜਾ ਭਾਈ ਭਾਈ ਨੇ ਮੈਨੂੰ ਦਿਖਾਈ ਉਦਣ।
ਹਾਂ ਹਾਂ,
ਹੋਰ
ਤੱਕ ਅੱਛਾ
ਆ ਤਾਂ ਜਿਹੜਾ ਅੱਜ ਤੁਸੀਂ ਲੋਅਰ ਦੇਖ ਰਹੇ ਸੀ,
ਹੈਂ
ਅਦ ਗੁੱਡਾ ਮੈਂ ਕਹਿੰਦਾ ਯਾਰ
ਜਿਹੜਾ ਅੱਜ ਤੁਸੀਂ ਲੋਅਰ ਦੇਖਦੇ ਸੀਗੇ, ਆਹ ਵਾਲਾ ਦੇ
ਕਿਹੜਾ ਬਲੈਕ ਵਾਲਾ, ਰੈੱਡ?
ਪਾਪਾ ਬਾਜੀ ਪਾਈ ਮੁਝੇ ਨਹੀਂ
ਹਨਾ। ਇਹ ਹਰੇਕ ਟਾਈਮ ਇੱਥੇ ਆਣ ਕੇ ਹੀ ਮੰਗਦਾ।
ਭਾਜੀ, ਮੈਂ ਕਿਹਾ ਭਾਜੀ ਕਦੋਂ ਆਵਾਂਗੇ?
ਕੋਈ ਕਰਦਿਆ ਨਹੀਂ।
ਪਾਪਾ ਮੈਂ ਕਰਦੀ
ਕਿ
ਨਹੀਂ, ਜਲੰਧਰ ਹੈਗੇ ਦੋ।
ਨਹੀਂ ਕਰਦੀ।
ਜੁੰਦੇ ਚਲ ਗਏ।
ਪਾਪਾ, ਪਾਪਾ ਮੈਂ ਕਰਦੀ ਨਹੀਂ।
ਕਰੀ ਫੋਨ ਮਾੜਾ ਹੈ
ਆਹ ਚੀਜ਼ ਤੋਂ ਥੋੜੀ ਫਿਟਿੰਗ ਕਰ ਲਓ ਨੀਚੇ ਉਹ।
ਦਮ।
ਹਾਂਜੀ।
ਲਿਆ ਦਿੰਦਾ ਮੈਂ।
ਹਾਂਜੀ ਦੋਸਤੋ, ਬਹੁਤ ਬਹੁਤ ਧੁੰਦ ਧੁੰਦ ਬਹੁਤ ਪੈਂਦੀ ਪਈ ਆ। ਅਸੀਂ ਪਹੁੰਚ ਗਏ ਆ, ਅਸੀਂ ਪਹੁੰਚ ਗਏ ਆ ਸ਼ਿਮਲੇ।
ਦੇਖੋ ਜੀ, ਤੁਸੀਂ ਇਹ ਇਹ ਤਾਂ ਪਹਿਲੀ ਗੱਲ ਤੁਹਾਨੂੰ ਹੱਥ ਲੈਣ ਹੀ ਨਹੀਂ ਨਾ ਦੇਣੀ। ਤੁਹਾਡੀਆਂ ਪਤਾ ਨਾ ਜੈਕਟ ਜਿਹੜੀਆਂ ਤੁਹਾਨੂੰ ਮੈਂ ਇੱਕ ਗਿਫਟ ਕੀਤੀ ਸੀ,
ਆਹੋ, ਉਹ ਪਤਾ ਨਹੀਂ ਕਿੱਥੇ ਗਈ।
ਮੈਂ ਰੱਖੀ ਹੋਈ ਸੰਭਾਲ ਕੇ, ਤੁਸੀਂ ਤਾਂ ਪਾਉਣੀ ਨਹੀਂ, ਮੈਂ ਦੇ ਦੇਣੀ ਕਿਸੇ ਨੂੰ, ਦੇਖੀ ਚੱਕ ਕੇ ਦੇ ਦੇਣੀ ਮੈਂ ਕਿਸੇ ਨੂੰ,
ਨਹੀਂ ਨਹੀਂ, ਅੱਧੀ ਰਹਿਣ ਦੇ।
ਹਾਂਜੀ, ਤੁਮ ਜੋੜੇ ਹੋਏ ਨਾ
ਕਿਉਂਕਿ ਇਹਨਾਂ ਨੇ ਕਿਹੜਾ ਪਾਉਣੀ ਆ।
ਕਿਹੜਾ?
ਤੇ
ਉਹਦਾ
ਭੂਤ ਆ, ਭੂਤ ਲੈਣਾ
ਨਹੀਂ, ਉੱਪਰ ਟਰੱਕ ਨਹੀਂ ਪਿਆ,
ਟਰੱਕ ਥੋੜੋ ਨਹੀਂ ਪੁੱਤ, ਪੱਕਾ ਲੱਗਾ।
ਟਰੱਕ ਨਾਲ ਹੀ ਪੱਕਾ ਆ, ਉਹ ਫਿਕਸ ਕੀਤਾ
ਤੇ ਨਿਆਣੇ ਤੇ ਨਿਆਣੇ ਤੁਹਾਡੇ ਇੱਥੇ ਟਰੱਕ ਹੀ ਮੰਗਦੇ ਨੇ ਪਹਿਲਾਂ।
ਉਹ ਪੱਕਾ ਫਿਕਸ ਲੱਗਾ ਬਤੂ।
ਭਾਜੀ ਉਹ ਯਾਰ ਉਹ ਛੱਡੋ ਸਾਰੀਆਂ ਗੱਲਾਂ ਨੂੰ, ਟਰੈਕ ਸੂਟ ਦਿਖਾਇਓ ਸਾਨੂੰ ਹੁਣ।
ਦੋ।
ਉਹ ਜਿਹੜੇ ਭਾਈ ਟਰੈਕ ਸੂਟ ਨਹੀਂ ਪਾਈ ਅੱਜ, ਉਹ ਤਾਂ ਬੱਬਾ ਮੈਂ ਉਹ ਦੇਖਿਆ ਆਇਆ ਇੱਥੇ
ਉਹ ਹਾਂਜੀ,
ਹਾਂਜੀ। ਚੱਲ ਉੱਪਰ।
ਉੱਪਰ ਆ।
ਟਰੱਕ ਠੋਕੇ ਹੋਏ ਆ।
ਭਾਈ ਉਹ ਕੀ ਆ, ਉਹ ਕਿੱਦਾਂ ਕੀ ਹਿਸਾਬ ਆ ਉੱਪਰ ਪੈਂਦਾ?
ਮੁਝੇ ਉਹਦੇ ਨਾ।
ਅੱਛਾ ਜੀ,
ਉਹ ਤੋਂ ਨੀਚੇ ਕਾਰਗੋ ਆ।
ਹਾਂਜੀ, ਜੋ ਜੋ ਨਾ।
ਹਾਂਜੀ।
ਥੱਲੇ ਬ੍ਰਾਂਡ ਬ੍ਰਾਂਡਾਂ ਵੀ ਹੁੰਦੀਆਂ ਨਾ ਭਾਜੀ, ਬਨੈਣਾਂ ਥੱਲੇ ਦੀ ਪਾਉਂਦੇ ਸ਼ਾਇਦ ਦੂਜੀਆਂ ਨਾਰਮਲ ਜਿਹੜੀਆਂ ਆਪਾਂ ਪਾਈ ਦੀਆਂ,
ਉਹ ਟਰੱਕ ਠੋਕਿਆ ਉਹਦੇ ਵਿੱਚ ਪੱਕਾ ਹੀ। ਸੈਂਡ ਦੇ
ਕਰਦੀ ਖਾਣੀ।
ਉਹ ਵੀ ਦੇ ਦੇ ਯਾਰ।
ਸ਼ਾਰਟਸ ਕਿਹੜੇ ਆ ਭਾਜੀ ਕਹਿ ਰਹੇ?
ਉਹ ਉੱਪਰ ਹੈ ਜੀ।
ਉਹ ਬਹੁਤ ਅੱਛਾ ਉਹ ਕਰਨੇ ਆ।
ਸਭ ਤੋਂ ਲਾਸਟ ਵਾਲੇ। ਓਕੇ,
ਕਰਦੀ ਆ ਕੇ ਦੇ ਦੋ।
ਉਹ ਮੋਢੇ ਮੋਢੇ ਬਹੁਤ ਦੁਖਦੇ ਆ।
ਦੇਖੋ ਅਹ ਭਾਜੀ ਸੀ ਟਾਈਪ ਚਾਰਜਰ ਹੈਗਾ ਆ, ਲਾਇਓ ਮੜਾ।
ਆਹ ਕਿੱਦਾਂ ਕਰਦੀ? ਹਾਂਜੀ ਦੀ।
ਅੱਛਾ ਹੈ ਨਹੀਂ ਨਹੀਂ ਭਾਜੀ, ਉਹ ਨਹੀਂ, ਆਹ ਲਓ ਚਾਰਜਰ
ਆਹ ਕਿੱਦਾਂ ਕਰਦੀ?
ਮੈਂ ਹੁਣ ਲਗਾਤੀ ਆਪਣੀ ਦੂਜਾ ਫੋਨ।
ਲੈ ਲੈਣੀ ਜੇ ਵਧੀ ਮਤਲਬ ਫਿੱਟ, ਮਤਲਬ ਵਧੀਆ ਲੱਗਦੀ ਸਮਝ ਗਏ।
ਇਹ ਸ਼ਾਰਟ ਇਹ ਸ਼ਾਰਟ ਹੀ ਪੈਂਦੀ ਨਾ।
ਮੈਂ ਪਾਈ ਨਹੀਂ ਕਦੀ ਨਾ। ਹਾਂ ਉੱਧਰ ਚਲੋ ਚੀਜ਼ ਮਾੜੀ ਚੀਜ਼ ਥੋੜੋ।
ਉਹਦਾ ਪੀਸ ਬਹੁਤ ਸੋਹਣਾ ਸੀ।
ਭਾਜੀ ਉਹ ਸ਼ਰਟ ਦਿਖਾਈ ਉਹ,
ਕਹਿੰਦੇ ਸਿਰਾਈਆ
ਮੈਂ ਕਿਹਾ ਕੱਪੜਾ ਕਦੀ ਮਾੜਾ ਮੈਂ ਪਾਉਂਦਾ ਨਹੀਂ।
ਚੰਗਾ, ਕਹਿੰਦੇ ਛੱਡਦਾ ਨਹੀਂ।
ਉਹ ਭੂਆ ਦੀ ਹਾਂ ਜੀ, ਉਧਰ ਮੈਨੂੰ ਲੋਕ ਕਹਿਣ ਪੈਂਟ ਕੱਪੜੇ ਪਾਟੇ ਪਾਏ, ਮੈਂ ਕੀ ਦੱਸਾਂ ਉਹਨਾਂ ਨੂੰ ਇਹ ਤਾਂ ਬ੍ਰਾਂਡ ਹੈ।
ਤੁਸੀਂ ਰੈਪ ਰੂਪ ਗਾ ਕਰ ਲੋ ਹੈ, ਮੈਂ ਤਾਂ ਕਹਿੰਦੀ
ਬੋਹੀਮੀਆ ਵਿਕਰਮ ਲਾਦੜਾ
ਇਹ ਵਿਕਰਮ ਲਾਦੜਾ, ਵਿਕਰਮ ਲਾਦੜਾ
ਐਕਸ਼ਨ।
ਐਕਸ਼ਨ ਫੁਕਰੀ
ਓਏ ਪਾਗਲ, ਚੱਲ ਭਾਜੀ ਆਪਾਂ ਤਾਂ ਨੂੰ ਚਲੀਏ,
ਪਾਗਲ। ਮੈਂ ਸਾਹਮਣੇ ਦੇਖ ਲੈਣੇ ਆਪਣੇ ਲੇਡੀਜ਼ ਕੱਪੜੇ।
ਉਹ ਨਹੀਂ, ਟਰੱਕ ਨਾਲ ਹੀ ਆ ਉਹ।
ਮੈਂ ਜਾਂਦਾ ਨਹੀਂ।
ਹਾਂਜੀ।
ਕਿਉਂ?
ਬਾਓ ਨੰਨੂ ਭੂਤ ਬੱਗੂ ਬਣੂਗਾ। ਓਏ ਇੱਕ ਮਿੰਟ ਨੰਨੇ ਗੜ, ਹਾਂ ਅੱਖਾਂ ਖੋਲ, ਅੱਖਾਂ ਬੰਦ ਰੱਖੀਆਂ ਦੱਲੂ ਨੇ। ਅੱਖਾਂ ਖੋਲ, ਅੱਖਾਂ ਖੋਲ। ਪੁੱਠਾ ਇਹ ਮੇਰਾ ਛੋਟਾ ਨਾ ਮੂੰਹ
ਚੱਲ ਆਇਆ ਆਇਆ।
ਉੱਪਰ ਨੂੰ ਕਰ ਮੂੰਹ। ਓਏ ਓ ਬੁੱਕੂ ਰੁਕ ਜਾ, ਉੱਪਰ ਨੂੰ ਮੂੰਹ ਕਰ, ਅੱਖਾਂ ਖੋਲ। ਰਹਿਣ ਦੇ, ਤੇਰੇ ਕੰਮ ਦਾ ਨਹੀਂ, ਮੈਂ ਲਾ ਕੇ ਸੁਣਾ ਤੈਨੂੰ।
ਨੰਨੂ ਭੂਤ ਆ ਗਿਆ, ਇਹ ਨੰਨੂ ਭੂਤ ਆ ਗਿਆ।
ਦੋਸਤੋ।
ਹਾਂਜੀ,
ਰਹਿਣ ਦੋ, ਰਹਿਣ ਦੋ, ਚੱਲ ਉੱਪਰ ਚਲੀ ਜਾ ਜਾਂਦੀ।
ਰੈਪ ਵਾਲਾ ਭਾਈ ਆ ਗਿਆ।
ਚੱਲ ਭਾਜੀ,
ਚੱਲ ਭਾਈ, ਇਹ ਕਿੱਦਾਂ ਦਾ ਲੱਗ ਇਹ ਵੇਖੋ, ਮੈਨੂੰ ਡਰ ਲੱਗ। ਅਸੀਂ ਭੱਜੇ ਗਏ, ਅਸੀਂ ਭੱਜ ਗਏ। ਆਹ ਦੇਖੋ, ਮੈਂ ਤੇ ਨਾਲ ਦੇਖਦੀ ਨਹੀਂ ਗਾਇਸ, ਇਹ ਤੁਸੀਂ ਦੇਖੋ, ਮੈਂ ਨਹੀਂ ਦੇਖਣਾ। ਲੈ ਇੱਧਰ ਵੀ ਆ ਗਏ ਆ ਭਾਜੀ ਵੱਲ ਦੇਖੋ ਜਾ ਕੇ ਪਹਿਲਾਂ ਕੱਪੜੇ।
ਆ ਲਓ ਭਾਜੀ।
ਚੱਲ ਚਲੋ, ਇਹ ਦਿਖਾ ਗਿਆ।
ਹਾਏ ਰੱਬਾ, ਕਲਰ, ਹਾਏ
ਪੁੱਤ
ਇੱਕ ਆ ਭਾਈ, ਇਹਦਾ ਐਲ ਦੇ ਵਿੱਚ ਆਰਟੀਕਲ ਨਿਊ ਆਇਆ ਹੈ।
ਰੱਬਾ।
ਅੱਛਾ, ਐਲ ਵੀ ਚ
ਹੋਡਰੇ ਦਾ ਭਾਈ, ਇਹ ਸਾਈ ਬਹੁਤ ਸੋਹਣਾ ਹੈ ਵਾਲਾ।
ਪੁੱਤ ਪੁੱਤ
ਗਾਇਸ, ਅਸੀਂ ਤਾਂ ਕੱਪੜੇ ਦੇਖਦੇ ਰਹੀਦਾ, ਅਸੀਂ ਆਪਣੇ ਲਈ ਅਸੀਂ ਲੈਂਦੇ ਘੱਟ ਆ ਤੇ ਇਹ ਨਾ ਇਹ ਆਪਣੇ ਲਈ ਜ਼ਿਆਦਾ ਲੈਣ ਲੱਗ ਜਾਂਦੇ ਗਾਇਸ।
ਆ ਲਓ ਭਾਈ ਨਾਈਕ ਦਾ।
ਵੇਖੋ, ਮੈਂ ਵੀ ਆਪਣੇ ਲਈ ਟਰੈਕ ਸੂਟ ਲੈਣਾ ਇੱਕ।
ਰੁਕ ਜਾ ਦੋ ਮਿੰਟ, ਪਹਿਲਾਂ ਮੈਨੂੰ ਤਾਂ ਲੈ ਲਾਂਗੇ।
ਆਹੋ, ਮੈਂ ਵੀ ਲੈਣਾ, ਮੁੰਡੇ ਆਪਣੇ ਨੂੰ ਵੀ ਲੈ ਕੇ ਦਊਂਗੀ ਫਿਰ
ਆ ਦੇਖ
ਆਹ ਦੇਖੋ ਜੀ, ਤੁਸੀਂ ਆਪਣੇ ਵਾਸਤੇ ਆ ਲੈ ਸੋਹਣਾ ਹੈ।
ਮੈਂ ਗਾਂ। ਹੈ
ਕਿੱਥੇ ਆ ਦੇ
ਕਲਰ ਬਹੁਤ ਸੋਹਣਾ ਲੱਗਾ,
ਹਨਾ, ਦੇਖੀ
ਕਲਰ ਪੁਆਇੰਟ ਲੱਗਾ, ਫਿਟਿੰਗ ਚ ਆਇਆ ਪੂਰੀ। ਉਹ ਬਹੁਤ ਪਿਆਰਾ ਲੱਗ, ਪਰ ਟਾਈਟ ਬਹੁਤ ਜ਼ਿਆਦਾ।
ਟਾਇਟ ਬਹੁਤ ਆ। ਮੈਂ ਕਿਹਾ ਭਾਜੀ ਖੁੱਲਾ ਸਾਈਜ਼ ਦਿਖਾਓ
ਹੂੰ, ਨਹੀਂ ਨਹੀਂ, ਇਹ ਤਾਂ ਬਹੁਤ ਜ਼ਿਆਦਾ ਟਾਈਟ ਆ।
ਅਰੇ ਪਰ
ਯਾਰ। ਭਾਜੀ ਹੁੰਦਾ ਤਾਂ ਭਾਜੀ ਨੇ ਬਹੁਤ ਕੱਪੜਾ, ਭਾਜੀ ਸਾਨੂੰ, ਭਾਈ ਦੀ ਸਿਲੈਕਸ਼ਨ ਬਹੁਤ ਵਧੀਆ।
ਬਹੁਤ ਮਿੱਠਾ ਲੱਗਾ। Ya kakam ada lagi pepuna kayak
ਕੀ ਕਹਿੰਦਾ? ਕੀ ਕਰਦਾ?
ਕਹਿੰਦਾ ਕਹਿੰਦਾ ਗਾਇਸ ਆਪ ਬਣਾ ਕੇ ਇਹ ਵੇਖ, ਇਹ ਵੇਖੋ, ਇਹ ਕਹਿੰਦਾ ਇਹ ਕਹਿੰਦਾ ਗਾਇਸ
ਓਏ
ਮਾਮੇ,
ਬਹੁਤ ਚੀਜ਼ ਬਹੁਤ ਹੀ ਆ ਮੇਰਾ ਪੁੱਤ ਨਾ ਬੋਲ।
ਆਏ ਰੱਬਾ,
Papen pau
ਮੈਂ ਨਹੀਂ ਪਾਉਣਾ, ਮੈਨੂੰ ਮੈਨੂੰ ਡਰ ਲੱਗਦਾ,
halo halo mami toya
ਬਹੁਤ ਮਿੱਠਾ ਹੋਇਆ ਕਹਿੰਦਾ।
ਮੈਂ ਨਹੀਂ ਪਾਉਣਾ।
halo halo
ਨਹੀਂ ਪੁੱਤ, ਕੱਪੜੇ ਪਾਉਣਾ ਨਹੀਂ।
ਆਏ ਰੱਬਾ,
Cepat
ਯਾਰ
ਮੈਂ ਨਹੀਂ ਪਾਉਣਾ ਪੁੱਤ,
ਨਾ ਚਲਾ
ਬਾਥਰੂਮ ਕਰ ਲਵਾਂ ਇੱਕ ਮਿੰਟ।
ਮੈਂ ਨਹੀਂ ਪਾਉਣਾ।
ਮੋ ਮਿੱਠਾ ਲੱਗਾ, ਮੋ ਮਿੱਠਾ, ਮੋ ਮਿੱਠਾ ਲੱਗਾ, ਮਿੱਠਾ ਲੱਗਾ, ਮੋ ਮਿੱਠਾ।
ਕੀ ਲੱਗਾ? ਆਏ ਰੱਬਾ। ਹਾਂਜੀ ਗਾਈਸ, ਆਪਾਂ ਦੋਨੋਂ ਲੱਗੇ ਆ ਜੀ ਡਰੈਸਾਂ ਦੋਨੋਂ ਇੱਕੋ ਜਿਹੀਆਂ ਲੈਣ।
ਨਹੀਂ, ਮਜ਼ਾਕ ਨਹੀਂ ਪਲੀਜ਼।
ਨਹੀਂ, ਸੱਚੀ ਸੋਹਣਾ ਲੱਗ ਰਿਹਾ ਆ। ਠੀਕ ਆ, ਉਹਦੇ ਨਾਲ ਤਾਂ ਬਹੁਤ ਜ਼ਿਆਦਾ ਮਤਲਬ ਸਹੀ ਆ।
ਨਾ ਅਗਲੀ
ਹੈ
ਥੱਲੇ ਦੇ ਕੋ ਪਾਉਣਾ ਵੀ ਪੈ ਜਾਂਦਾ, ਇਹ ਥੱਲੇ ਟੀ-ਸ਼ਰਟ ਪਾਈ ਆ।
ਹੂੰ, ਇਹ ਵੀ ਜ਼ਿਆਦਾ ਟਾਈਟ ਆ। ਚੀਜ਼ਾਂ ਤੋਂ ਟਾਈਟ ਆ, ਉੱਪਰੋਂ ਤਾਂ ਠੀਕ ਆ।
ਨਹੀਂ, ਹੁਣ ਸਹੀ ਹੈ ਇਹ ਹੈ, ਲੈ ਲਵਾਂ
ਹੂੰ, ਪਰ
Kai.
Colour ਹੋਰ ਦੇਖ ਲਓ।
ਕਲਰ ਹੋਰ ਹੋਰ ਕਲਰ ਆ ਬਲੈਕ ਹੈ।
ਹਾਂ, ਦੇਖੋ ਤਾਂ ਮਾੜਾ ਜਿਹਾ।
ਭਾਜੀ, ਤੁਸੀਂ ਅੱਜ ਜਿ- ਜਿੱਪਰ ਚ ਪਾਈ ਸੀ ਜਾਂ ਏਦਾਂ ਪਾਈ ਸੀ?
ਦੋਵੇਂ ਦੋਵੇਂ ਪਏ।
ਦੋਵੇਂ ਪਾਏ ਆ, ਠੀਕ ਆ। ਕਿਹੜਾ ਸਾਈਜ਼ ਆ?
ਇਹ ਲਾਰਜ ਭਾਜੀ,
ਵੱਡਾ ਪਾ ਕੇ ਦੇਖ ਲੈਂਦਾ ਉਹ ਸੱਚ ਮੈਂ।
ਪਾ ਕੇ ਦੇਖੋ।
ਦੇਖ ਲਓ, ਦੇਖ ਲਓ ਜੀ, ਦੇਖ ਲਓ। ਆਹ ਦੇਖੋ ਇੱਧਰ।
ਇਹ ਭਾਜੀ ਵੱਡਾ ਸਾਈਜ਼ ਆ।
ਆ ਸਾਈਜ਼ ਠੀਕ ਸੀ।
ਹਾਂ, ਸਾਈਜ਼ ਸਾਈਜ਼ ਤਾਂ ਵਧੀਆ ਆ, ਪ੍ਰੋਪਰ ਆ ਗਿਆ। ਆ ਵੱਡਾ ਦੇਖੀ, ਪਰ ਇਦਾਂ ਦਾ ਖਰੇ ਲੱਗਦੇ ਭਾਈ ਕੱਪੜਾ ਭਾਈ ਖੁੱਲਾ ਹੀ ਵਧੀਆ ਲੱਗਦਾ ਪਾਇਆ।
ਇਹ ਬਟ ਇਹ ਇਹ ਸਹੀ ਲੱਗ ਰਿਹਾ।
ਹੈਗੀ ਆ ਨਾ ਭਾਜੀ।
ਮੈਨੂੰ ਆਹ ਚੀਜ਼ ਬਹੁਤ ਹੋਰ ਤਰ੍ਹਾਂ ਲੱਗਦੀ ਇੱਥੋਂ ਆਹ, ਮਤਲਬ ਵੀ ਸਮਝ
ਬਾਹਾਂ ਉੱਚੀਆਂ ਆ ਤੁਹਾਡੇ।
ਦਾਦੀ ਖਾਣੀ।
ਭਾਈ, ਪਾਣੀ ਨਹੀਂ ਮੰਗਾਇਆ?
ਨਹੀਂ ਪ੍ਰੀਤ, ਪ੍ਰੀਤ ਆਹ ਤਾਂ ਵਧੀਆ, ਪ੍ਰੀਤ ਆਹ ਤਾਂ ਵਧੀਆ ਯਾਰ।
ਸਾਹਿਲ ਓਏ, ਹਾਂਜੀ ਹਾਂਜੀ। ਪਾਣੀ ਲੈ ਕੇ ਆਈ ਚੀਨੀ ਗਲਾਸ ਮੇਰਾ।
ਉੱਥੋਂ ਆਹ ਚੀਜ਼ ਮੈਨੂੰ ਪਤਾ ਨਹੀਂ ਕਾਹ ਤੋਂ
ਭਾਈ, ਤੁਹਾਨੂੰ ਇੱਕ ਅੱਧੀ ਵਾਰ ਲੱਗੂਗਾ ਇੱਥੋਂ ਭਾਜੀ।
ਹੂੰ ਪਰ ਆ ਬਟ ਐਂਡ ਲੱਗਾ ਆਹ ਸਾਈਜ਼ ਵੀ ਤਾਂ ਉਦਾਂ ਵੀ।
ਪਾਜੀ ਦਾਦੀ। ਪਾਜੀ ਦਾਦੀ।
ਇਹ ਠੀਕ ਲੱਗਾ ਏ।
ਪਾਜੀ ਦਾਦੀ।
ਇਹ ਤਾਂ ਹੈ ਦੇ ਨਾ।
ਅੱਧੀ ਨਹੀਂ, ਬਾਜ਼ਾਰ ਬੰਦ ਹੋ ਗਿਆ, ਬਾਜ਼ਾਰ ਬੰਦ ਹੈ।
ਨਹੀਂ ਸਹੀ ਲੱਗਾ।
ਬਹੁਤ ਸੋਹਣਾ ਲੱਗਾ।
ਇਹ ਤਾਂ ਮਜ਼ਾਕ ਨਹੀਂ ਕਰਦਾ, ਸੱਚੀ ਦੱਸ
ਆ ਬਾਜ਼ਾਰ ਉੱਤੇ ਖਲੋਣਾ।
ਨਹੀਂ, ਸੱਚੀ ਮਜ਼ਾਕ ਵਾਲੀ ਗੱਲ।
ਭਾਈ। ਇਹ ਚ ਕਲਰ ਇਹਦੇ ਚ ਹੋਰ ਹੈਗਾ ਰੰਗ ਬਾਈ?
ਕਲਰ ਗਰੇ ਭਾਜੀ।
ਦਿਖਾਇਓ ਭਾਈ, ਇੱਧਰ ਦਿਖਾਇਓ, ਇੱਧਰ ਦੱਸ ਦਿਓ
ਗ੍ਰੇ ਦਿਖਾਇਓ ਭਾਜੀ।
ਉਹ ਉਹ ਥੱਲੇ
ਭਾਜੀ। ਆਹ ਆਹ ਕੀ ਹੈ?
ਇਹ ਬੋਰੇ ਆ ਭਾਜੀ।
ਬੋਰ
ਸਾਰੇ ਚ ਨਾ ਗਰੇ ਵੀ ਆ।
ਜਾਣ ਕੇ ਕਰਦਾ ਭਾਜੀ। ਆ ਵੀ ਰੰਗ ਬੜਾ ਵਧੀਆ ਬੋਰਿਆਂ ਦਾ।
ਏਦਾਂ ਦਾ ਰੰਗ ਦੇ ਦੋ।
ਆਪ ਨੂੰ ਟਰਾਈ ਕਰਨਾ।
ਇਹ ਤਾਂ ਭਾਈ ਭਾਈ ਇੱਕ ਦਿਖਾਇਓ।
ਨਾਨੇ ਕਿਹੜਾ ਕਿੰਨੇ ਗਏ ਸਾਈਜ਼?
ਨਹੀਂ ਨਹੀਂ ਵੀਰੇ, ਨਹੀਂ
ਚੀਨੀ ਸਾਈਜ਼ ਵੱਡੇ ਲੈ।
ਦੇਖੋ ਤਾਂ।
ਪ੍ਰੀਤ, ਮੈਂ ਕਹਿੰਦਾ ਟਾਈਟ ਲੱਗਦਾ ਥੱਲੇ ਉਹਦੀ ਵੀ ਤੁਸੀਂ ਮੋਟੇ ਕੱਪੜੇ ਪਾਏ ਆ। ਹੈ
ਮੋਟੇ ਪਪੜੇ ਪਾਈ ਪੀਤੀ ਹੈ।
ਹੈ
ਫਿਰ ਮੈਂ ਲੋਹੜੀ ਤੋਂ ਪਾਉਣ ਦੀ
ਮੋਟੇ ਪਪੜੇ ਬਾय ਮੋਟੇ ਪਪੜੇ ਮੋਟੇ ਪਪੜੇ ਮੋਟੇ ਪਪੜੇ।
ਹੈ
ਸੋਹਣਾ ਲੱਗ ਰਿਹਾ।
ਸਿੰਗਲ ਭਾਜੀ, ਬਲੈਕ।
ਬਲੈਕ ਨਾ, ਪਰ ਵੀ ਮਾੜਾ ਨਹੀਂ, ਬਹੁਤ ਸੋਹਣਾ ਲੱਗਦਾ।
ਹੂੰ ਸੋਹਣਾ ਲੱਗ ਰਿਹਾ।
ਹਾਂ ਮਮ ਪਾਗਲ, ਐਲ ਵੀ ਆ ਇਹ ਤਾਂ।
ਪਾਣੀ।
ਚੱਲ ਭਾਵੇਂ ਜਿੱਦਾਂ ਮਰਜ਼ੀ ਆ, ਐਲ ਵੀ ਤਾਂ ਐਲ ਵੀ ਆ ਕਿ ਨਹੀਂ ਭਾਜੀ?
ਪਾਣੀ। ਪਾਣੀ।
ਹੈ
ਇਹ ਨੀਚੇ ਦੀ ਵਾਈਟ ਵੀ ਇਨਰ ਪਾ ਕੇ ਬਹੁਤ ਵਧੀਆ ਲੱਗਣਾ।
ਇਹ ਫਸਟ ਕਾਪੀਆਂ ਐਲ ਵੀ ਦੀਆਂ।
ਫਸਟ ਵਾਲੀ ਹੈ ਭਾਈ।
ਹਾਂ, ਫਸਟ ਕਾਪੀਆਂ, ਫਸਟ ਕਾਪੀਆਂ ਉਹੀ ਥੋੜਾ ਹੁੰਦੀਆਂ ਆ।
ਪਜਾਮਾ ਕਿੱਦਾਂ?
ਆ ਚੀਜ਼ ਇਹਦੀ ਲੈਂਥ ਕਰਾਉਣੀ ਪੈਣੀ ਬਾਕੀ ਬੱਚੇ।
ਜਿੰਨੇ ਦੀ ਐਲ ਵੀ ਦੀ ਓਰੀਜਨਲ ਹੋਵੇ, ਉਹਨਾਂ ਦਾ ਅੱਧ ਹੁੰਦਾ ਇਹ,
ਪਾਪਾ
ਲੈਂਥ ਕਰਾਉਣੀ ਪੈਣੀ ਹੈ ਨਾ।
ਕਿ ਨਹੀਂ ਭਾਜੀ?
ਹਾਂਜੀ ਬਿਲਕੁਲ ਭਾਈ।
ਜਿੰਨੇ ਦੀ ਓਰੀਜਨਲ ਚੀਜ਼ ਆ, ਉਹਨੇ ਦਾ ਅੱਧ- ਅੱਧ ਚ ਤਾਂ ਇਹ ਲੋਕ ਦਿੰਦੇ ਆ।
ਹਾਂਜੀ।
ਪਾਪਾ ਪਾਣੀ ਪੀ ਲੋ।
ਦੇਖ ਲੈਂਥ
ਪੂਰੀ ਉੱਡੀ।
ਪਾਪਾ।
ਭਾਜੀ, ਅਹ, ਮੇਰੀ ਵਾਈਫ ਦੇ ਨਾਪ ਦਾ ਕੁਝ ਹੋਰ ਦਿਖਾਇਓ।
ਪਾਪਾ ਪਾਣੀ ਪੀ ਲੋ।
ਉਹ ਹਾਂ, ਕੋਈ ਜਨੀਕ ਜਿਹੀ ਚੀਜ਼ ਦਿਖਾਇਓ।
ਪੌਂਚ ਦੇ ਦਈਏ।
ਹਾਂਜੀ ਬੇਟਾ।
ਆ ਲਓ, ਆ ਲਓ ਜੀ।
ਪਾਪਾ ਨੂੰ ਪਾਣੀ ਪੀ ਲੋ।
ਨਹੀਂ, ਮੈਂ ਨਹੀਂ ਪੀਣਾ ਪਾਣੀ, ਬਸ ਲੈ ਦੇ ਦੇ, ਲੈ ਦੇ ਦੇ, ਮਤ ਦੇ ਦੇ।
ਪੀ ਲੋ ਮਮ ਥਮ। ਹੋ ਜਾ।
ਇਹਦਾ ਲੋਅਰ ਵੀ ਸੋਹਣਾ, ਨਾਲੇ ਵਰਡਿੰਗ ਬਹੁਤ ਸੋਹਣੀ ਹੈ ਨੀਚੇ।
ਲੈਂਥ ਭਾਜੀ ਕਰਾਉਣੀ ਪੈਣੀ।
ਇਹਦੀ ਲੈਂਥ ਕਰਾਉਣੀ ਪੈਣੀ ਭਾਈ, ਇੱਥੇ ਤੱਕ ਹੋ ਜੀ।
ਖਰਾਬ ਤਾਂ ਨਾ ਹੋਊ?
ਖੁਸ਼ ਨਹੀਂ ਹੋਣਾ ਭਾਜੀ।
ਅੱਛਾ, ਵੱਡਾ ਭਾਜੀ, ਵੱਡਾ ਵੱਡਾ
ਅੰਨੇ ਦੇ ਵਿੱਚ ਪੋਣਾ। ਪਾਪਾ ਨੇ ਦੇ ਵਿੱਚ ਪੋਣਾ।
ਆਹ ਲੂਜ਼ ਹੈ ਦੀਦੀ, ਆਹ ਦੇਖੋ।
ਹਮ, ਇਹ ਜ਼ਿਆਦਾ ਲੂਜ਼ ਹੋ ਗਿਆ।
ਰੈੱਡ ਦਵਾਂ?
ਬਹੁਤ ਜ਼ਿਆਦਾ ਭਾਜੀ।
ਇੱਕ।
ਹਾਂ, ਰੈੱਡ ਪਵਾਓ, ਪਵਾਓ ਉਹ ਜਿਹਾ ਭਾਜੀ, ਫਿਰ ਮੈਂ ਵੀ ਰੈੱਡ ਹੀ ਲਊਂਗਾ ਤੁਹਾਡੇ ਕੋਲ। ਬਸ ਇਹ ਹੋਵੇ ਵੀ ਪੈ ਮਤਲਬ ਜਾਵੇ, ਓਕੇ ਰਿਪੋਰਟ ਹੀ ਹੋ ਜਾਵੇ ਕੰਮ। ਰੀਲ ਇੱਦਾਂ ਦੀ ਪਾਈਏ ਕਿ ਮਿਲੀਅਨ ਤੇ ਜਾਵੇ ਸਵੇਰ ਨੂੰ, ਸਾਨੂੰ ਲੋਕ ਪੁੱਛਣ ਬਈ ਲਿਆ ਕਿੱਥੋਂ ਆ, ਕਿ ਨਹੀਂ ਪ੍ਰੀਤ?
ਆਹ ਚੈੱਕ ਕਰੋ।
ਮੈਂ ਵਾਈਟ ਪਿਆ।
ਅਸੀਂ ਦੋਨਾਂ ਨੇ ਸੇਮ ਸੇਮ ਲੈ ਲੈਣਾ। ਮੈਂ ਵੀ ਪ੍ਰੀਤ ਰੈੱਡ ਦੇਖਿਆ ਹੀ, ਮੈਂ ਪਾ ਲੈਣਾ ਜੇ ਤੇਰੇ ਆ ਗਿਆ ਤਾਂ ਆਹ।
ਠੀਕ ਹੈ ਸਾਈਜ਼।
ਹੂੰ ਹਾਂ, ਸਹੀ ਠੀਕ ਆ।
ਹੂੰ
ਮੈਂ ਇਹਦੀ ਲੈਂਥ ਕਰਾਉਣੀ ਪੈਣੀ, ਪਜਾਮਾ ਤਾਂ ਬਹੁਤ ਵੱਡਾ ਆ।
ਕੋਈ ਗੱਲ ਨਹੀਂ ਪ੍ਰੀਤ, ਲੈਂਥ ਪਤਾ ਕਿੰਨੀ ਵਧੀਆ ਹੋਣੀ ਇਹਦੀ। ਹਾਂ ਪ੍ਰੀਤ, ਠੀਕ ਆ, ਲੈ ਲਾ ਆਹ।
ਇੱਕ ਮਿੰਟ ਮੈਂ ਦੇਖ।